ਅੱਜ ਦੀ ਪ੍ਰੈਸ ਕਾਨਫਰੰਸ ਜਿਹੜੀ ਗੁਰਦਾਸਪੁਰ ਪੁਲਿਸ ਵੱਲੋਂ ਮੁਹਿੰਮ ਚਲਾਈ ਜਾ ਰਹੀ ਹੈ ਨਸ਼ਿਆਂ ਦੇ ਖਿਲਾਫ ਜੋ ਕਿ ਮਾਂਜੋ ਡੀਜੀ ਸਾਹਿਬ ਵੱਲੋਂ ਵੀ ਔਰ ਡੀਜੀਐਸਟੀ ਵੱਲੋਂ ਵੀ ਸਾਨੂੰ ਦਿਸ਼ਾ ਦਿਸ਼ਾ ਨਿਰਦੇਸ਼ ਦਿੱਤੇ ਗਏ ਹਨ ਔਰ ਸਾਡੇ ਆਪਣੇ ਜਿਹੜੇ ਪ੍ਰੋਗਰਾਮਸ ਚੱਲ ਰਹੇ ਉਹਨਾਂ ਨੂੰ ਇੱਕ ਬੂਸਟ ਦੇਣ ਦੇ ਲਈ ਤੇ ਲੋਕਾਂ ਦੇ ਵਿੱਚ ਵਿਸ਼ਵਾਸ ਜਗਾਉਣ ਦੇ ਲਈ ਕੀਤੀ ਜਾ ਰਹੀ ਹੈ ਇਹਦੇ ਵਿੱਚ ਅਸੀਂ ਜੋ ਸਾਡੇ ਉਪਰਾਲੇ ਹੁਣ ਤੱਕ ਅਸੀਂ ਲਏ ਹਨ ਉਹਦੇ ਬਾਰੇ ਮੈਂ ਬਰੀਫ ਕਰਨਾ ਚਾਹੁੰਦਾ ਇੱਕ ਸਪੈਸੀਫਿਕ ਅਸੀਂ ਇੱਕ ਸਕਵਾਡ ਬਣਾਈ ਹੈ ਐਂਟੀ ਡਰੱਗ ਸਕਵੋਰ ਜੋ ਕਿ ਇੱਕ ਇਨਸਪੈਕਟਰ ਰੈਂਕ ਆਫੀਸਰ ਦੇ ਅੰਡਰ ਕੰਮ ਕਰੂਗੀ ਇਹ ਸਪੈਸੀਫਿਕਲੀ ਡਰੱਗ ਰਿਲੇਟਡ ਜਿਹੜੀ ਕੰਪਲੇਂਟਸ ਆਉਂਦੀਆਂ ਕੰਪਲੇ ਅ ਕੰਟਰੋਲ ਰੂਮ ਤੇ ਉਨ੍ਹਾਂ ਦੇ ਖਿਲਾਫ ਜੋ ਹੈ ਐਕਟਿਵ ਹੋ ਕੇ ਕੰਮ ਕਰੂਗੀ ਇਹਨਾਂ ਦਾ ਬੇਸਿਕ ਪਰਪਸ ਹੋਊਗਾ ਕਿ ਜਦੋਂ ਵੀ ਕੋਈ ਕੰਪਲੇਂਟ ਕੰਟਰੋਲ ਰੂਮ ਤੋਂ ਰੀਸੀਵ ਹੁੰਦੀ ਹੈ ਜਿੱਥੇ ਕੋਈ ਬੰਦਾ ਅਨੋਨਿਮਸਲੀ ਮਤਲਬ ਬਿਨਾ ਆਪਣਾ ਨਾਮ ਦੱਸੇ ਕੋਈ ਇਨਫੋਰਮੇਸ਼ਨ ਸ਼ੇਅਰ ਕਰਦਾ ਹੈ ਕਿ ਉਹਦੇ ਮੋਹੱਲੇ ਦੇ ਵਿੱਚ ਸਟਰੀਟ ਪੈਡਲਿੰਗ ਹੋ ਰਹੀ ਹੈ ਜਾਂ ਕਿਤੇ ਕੋਈ ਡੋਰ ਟੂ ਡੋਰ ਜੋ ਹੈ 1 ਟੂ 1 ਜੋ ਹੈ ਨਸ਼ਾ ਵੇਚ ਰਿਹਾ ਹੈ ਉਦੀ ਇਨਫੋਰਮੇਸ਼ਨ ਉਹ ਸ਼ੇਅਰ ਕਰਦਾ ਹੈ ਉਹ ਇਨਫੋਰਮੇਸ਼ਨ ਅਸੀਂ ਪਹਿਲਾ ਰੂਟੀਨ ਦੇ ਵਿੱਚ ਥਾਣੇ ਦੇ ਵਿੱਚ ਜਾਂਦੇ ਸੀ ਥਾਣੇ ਤੋਂ ਉਹ ਵੈਰੀਫਾਈ ਹੁੰਦੀ ਸੀ ਚੈੱਕ ਹੁੰਦੀ ਸੀ ਉਹਦੇ ਵਿੱਚ ਥੋੜਾ ਟਾਈਮ ਵੀ ਲੱਗਦਾ ਸੀ ਤੇ ਕਈ ਵਾਰ ਲੋਕਾਂ ਨੂੰ ਵਿਸ਼ਵਾਸ ਵੀ ਨਹੀਂ ਹੁੰਦਾ ਸੀ ਕਿ ਭਈ ਇਹ ਐਕਚੁਅਲੀ ਉਹਦੇ ਤੇ ਕੁਝ ਕਾਰਵਾਈ ਹੋਈ ਹੈ ਇਹ ਸਕਵਾਡ ਜਿਹੜੀ ਆਨ ਗਰਾਉਂਡ ਰਹੂਗੀ ਜਦੋਂ ਵੀ ਇਨਫੋਰਮੇਸ਼ਨ ਆਂਦੀ ਹੈ ਲਾਈਵ ਇਹ ਉੱਥੇ ਮੂਵ ਕਰਨਗੇ ਇਹਨਾਂ ਦੇ ਕੋਲ ਪੈਟਰੋਲਿੰਗ ਵਹੀਕਲ ਹੋਣਗੇ ਇਹਨਾਂ ਦੀ ਆਈਡੈਂਟੀਟੀ ਵੱਖਰੀ ਹੋਊਗੀ ਔਰ ਇਹ ਮੌਕੇ ਤੇ ਜਾ ਕੇ ਤੁਰੰਤ ਉਹਨੂੰ ਕੈਪਚਰ ਕਰਨਗੇ ਤੇ ਉਹਦੇ ਖਿਲਾਫ ਜੇਕਰ ਨਸ਼ਾ ਰਿਕਵਰ ਹੋ ਗਿਆ ਤਾਂ ਉਹਦੇ ਖ ਯਾਨੀ ਲੀਗਲ ਐਕਸ਼ਨ ਲਿਆ ਜਾਏਗਾ ਕੇਸ ਰਜਿਸਟਰ ਕੀਤਾ ਜਾਏਗਾ ਜੇਕਰ ਉਹ ਬਰਾਮਦਗੀ ਨਹੀਂ ਹੁੰਦੀ ਬਟ ਉਹਦਾ ਕੋਈ ਹੋਰ ਸਸਪੀਸ਼ੀਅਸ ਬੈਕਗ੍ਰਾਉਂਡ ਹੈ ਤਾਂ ਉਹਨਾਂ ਨੂੰ ਲੈ ਜਾ ਕੇ ਉਹਦੀ ਪ੍ਰੋਪਰ ਵੈਰੀਫਿਕੇਸ਼ਨ ਕੀਤੀ ਜਾਏਗੀ ਤੇ ਉਹਨੂੰ ਲੌਜੀਕਲ ਕਨਕਲੂਜਨ ਤੱਕ ਲਿਆ ਜਾਏਗਾ ਸੋ ਇਹ ਸਪੈਸੀਫਿਕਲੀ ਡਰਗ ਰਿਲੇਟਡ ਕੰਪਲੇਂਟ ਤੇ ਜਿਹੜੀ ਸਟਰੀਟ ਪੈਡਲਿੰਗ ਹੈ ਉਹਨੂੰ ਨਤਪਾਣ ਦੇ ਲਈ ਉਪਰਾਲਾ ਲਿਆ ਗਿਆ ਹੈ ਔਰ ਇਹਦੇ ਨਾਲ ਇਹ ਵੀ ਹੋਊਗਾ ਕਿ ਲੋਕਾਂ ਦੇ ਵਿੱਚ ਕੰਫੀਡੈਂਸ ਜਗੇਗਾ ਤੇ ਉਹ ਉਹਨਾਂ ਨੂੰ ਇਹ ਮਹਿਸੂਸ ਹੋਊਗਾ ਕਿ ਭਈ ਇਮੀਡੀਏਟਲੀ ਉਹਨਾਂ ਦੀ ਜਿਹੜੀ ਕੰਪਲੇਂਟ ਹੈ ਉਹਦੇ ਤੇ ਕਾਰਵਾਈ ਹੋਈ ਹੈ ਤੇ ਉਹਨਾਂ ਨੂੰ ਦੱਸਿਆ ਵੀ ਜਾਏਗਾ ਥਰੂ ਫੋਨ ਕਾਲ ਔਰ ਮੈਸੇਜ ਹੇਟਲ ਨੇ ਬੋਲਦੇ ਕੁਝ ਅਧਿਕਾਰੀਆਂ ਦੀਆਂ ਬਦਲੀਆਂ ਵੀ ਕੀਤੀਆਂ ਗਈਆਂ ਜੀ ਜੀ ਇੱਕ ਹੋਰ ਬੜਾ ਇੰਪੋਰਟੈਂਟ ਫੈਸਲਾ ਲਿਆ ਗਿਆ ਹੈ ਕਿ ਇੱਕ ਨੈਕਸਸ ਜਿਹੜਾ ਹੈ ਉਹ ਮੰਨਿਆ ਜਾਂਦਾ ਹੈ ਕਿ ਕਈ ਵਾਰੀ ਥੱਲੇ ਦੇ ਲੈਵਲ ਤੇ ਉਹ ਜਿਹੜੀ ਇਨਫੋਰਮੇਸ਼ਨ ਲੀਕ ਆਊਟ ਕੀਤੀ ਜਾ ਰਹੀ ਹੈ ਜਾਂ ਫਿਰ ਜਿਹੜਾ ਐਸਐਚਓ ਲੈਵਲ ਤੱਕ ਜੋ ਹੈ ਆਫੀਸਰਸ ਨਵੇਂ ਆ ਜਾਂਦੇ ਹਨ ਬਟ ਜਿਹੜੇ ਡਰਾਈਵਰ ਗਨਮੈਨ ਜਾਂ ਕੋਈ ਹੋਰ ਸਟਾਫ ਹੈ ਉਹ ਜਿਹੜਾ ਹੈ ਪਰਮਨੈਂਟ ਉੱਥੇ ਹੀ ਰਹਿੰਦਾ ਜੋ ਕਿ ਇਨਫੋਰਮੇਸ਼ਨ ਲੀਕ ਆਊਟ ਕਰਦਾ ਹੈ ਜਾਂ ਲੁਕਾ ਨੂੰ ਡਰ ਰਹਿੰਦਾ ਹੈ ਕਿ ਜਦੋਂ ਉਹ ਇਨਫੋਰਮੇਸ਼ਨ ਦੇ ਰਿਹਾ ਉਹਨਾਂ ਦੀ ਆਈਡੈਂਟੀ ਰਿਵੀਲ ਕਰਦੇ ਸੋ ਅਸੀਂ ਇਸ ਚੀਜ਼ ਤੋਂ ਹੱਦ ਦੇ ਹੋਏ ਜਿਹੜੀ ਗਵਰਨਮੈਂਟ ਦੀ ਪਾਲਿਸੀ ਹੈ ਉਹਦੇ ਅਧੀਨ ਸਾਰੇ ਜ਼ਿਲ੍ਹੇ ਦੇ ਵਿੱਚ ਮਾਸ ਟਰਾਂਸਫਰ ਜਿਹੜੇ ਉਹ ਕਰਤੇ ਹਨ 300 ਤੋਂ ਵੱਧ 350 ਦੇ ਕਰੀਬ ਅਸੀਂ ਮੁਲਾਜ਼ਮ ਜਿਹੜੇ ਵੀ ਆਪਣੇ ਆਪਣੇ ਹੂਮ ਥਾਣਿਆਂ ਦੇ ਵਿੱਚ ਲੰਬੇ ਅਸਤੇ ਤੋਂ ਬੈਠੇ ਸੀ ਉਹਨਾਂ ਦਾ ਤਬਾਦਲਾ ਕਰਤਾ ਗਿਆ ਜਿਹੜੇ ਕਿ ਡਾਇਰੈਕਟਲੀ ਫੀਲਡ ਪੋਸਟਿੰਗ ਦੇ ਵਿੱਚ ਇਨਵੋਲਵ ਸੀਗੇ ਇਸ ਤੋਂ ਇਲਾਵਾ ਅਸੀਂ 35 ਤੋਂ ਜ਼ਿਆਦਾ ਜਿਹੜੇ ਅਧਿਕਾਰੀ ਆਊਟ ਆਫ ਰੇਂਜ ਟ੍ਰਾਂਸਫਰ ਹੋਣੇ ਹਨ ਜਾਂ ਫਿਰ ਆਊਟ ਆਫ ਡਿਸਟ੍ਰਿਕਟ ਟ੍ਰਾਂਸਫਰ ਹੋਣੇ ਹਨ ਉਹਨਾਂ ਦੇ ਬਾਰੇ ਸੀਨੀਅਰ ਅਫਸਰਾਂ ਨੂੰ ਲਿਖ ਕੇ ਭੇਜਦਾ ਹੈ ਤਾਂ ਕਿ ਇੱਕ ਚੰਗਾ ਮੈਸੇਜ ਜਾਏਗਾ ਲੋਕਾਂ ਦੇ ਵਿੱਚ ਨਵੇਂ ਚਿਹਰੇ ਹੋਣਗੇ ਥਾਣੇ ਦੇ ਵਿੱਚ ਐਨਥੂਸੀਆਸਟਿਕਲੀ ਕੰਮ ਕਰਨ ਦੇ ਲਈ ਇੱਕ ਨਵੀਂ ਊਰਜਾ ਦੇ ਨਾਲ ਕੰਮ ਕਰਨ ਦੇ ਲਈ ਲੋਕੀ ਉਪਲਬਧ ਹੋਣਗੇ ਪੁਲਿਸ ਪਰਸਨਲ ਉਹਨਾਂ ਦੇ ਜਿਹਦੇ ਨਾਲ ਇੱਕ ਪੋਜ਼ਿਟਿਵ ਜਿਹੜਾ ਹੈ ਇੱਕ ਲੋਕਾਂ ਦੇ ਵਿੱਚ ਵੀ ਪੋਜ਼ਿਟਿਵ ਮੈਸੇਜ ਜਾਏਗਾ ਸਮਾਜ ਸੇਵੀ ਸੰਸਥਾਵਾਂ ਵੀ ਵਿੱਚ ਜਿਹੜੀਆਂ ਇਨਵੋਲਵ ਜਿੰਨਾ ਕੋਈ ਸਹਿਯੋਗ ਜਿਹੜਾ ਲੈਦੇ ਹੋ ਜਿਸ ਤਰ੍ਹਾਂ ਆਪ ਜਾਣਦੇ ਹੀ ਹੋ ਕਿ ਇਹ ਨਸ਼ੇ ਦੇ ਖਿ ਲਾਈ ਹੈ ਉਹ ਕੱਲੀ ਪੁਲਿਸ ਦੀ ਨਹੀਂ ਹੈਗੀ ਉਹ ਸਾਰੀ ਸੋਸਾਇਟੀ ਦੀ ਮਿਲ ਕੇ ਲੜਨ ਵਾਲੀ ਲੜਾਈ ਹੈ ਕਿਉਂਕਿ ਇੱਕ ਪਾਸੇ ਸਪਲਾਈ ਚਿੰਨੂ ਕਟਕੰਡਾ ਨੂੰ ਤੋੜਨਾ ਜਿਹੜਾ ਹੈ ਪੁਲਿਸ ਦਾ ਕੰਮ ਹੈ ਇਨਫੋਰਸਮੈਂਟ ਸਾਡੀ ਜ਼ਿੰਮੇਵਾਰੀ ਹੈ ਉੱਤੇ ਹੀ ਜਿਹੜੀ ਡਿਮਾਂਡ ਹੈ ਉਹਨੂੰ ਰਿਡਿਊਸ ਕਰਨਾ ਪੁਲਿਸ ਦੇ ਨਾਲ-ਨਾਲ ਬਾਕੀ ਡਿਪਾਰਟਮੈਂਟਸ ਤੇ ਸਮਾਜ ਸੇਵੀ ਸੰਸਥਾਵਾਂ ਦੀ ਜ਼ਿੰਮੇਵਾਰੀ ਹੁੰਦੀ ਹੈ ਅਸੀਂ ਦੇਖਿਆ ਕਿ ਗੁਰਦਾਸਪੁਰ ਦੇ ਵਿੱਚ ਪਹਿਲਾਂ ਪਿਛਲੇ 1 ਸਾਲ ਤੋਂ ਜੋ ਸਾਡਾ ਐਕਸਪੀਰੀਅੰਸ ਵੀ ਰਿਹਾ ਹੈ ਕਿ ਕਾਫੀ ਚੰਗੇ ਜਿਹੜੇ ਸਮਾਜ ਸੇਵੀ ਸੰਸਥਾਵਾਂ ਇੱਥੇ ਬਣੀ ਹੈ ਕਾਫੀ ਆਰਗੇਨਾਈਜੇਸ਼ਨਸ ਹੈ ਜੋ ਕਿ ਬਰਧ ਚੜ ਕੇ ਪੁਲਿਸ ਦਾ ਸਾਥ ਵੀ ਦੇ ਰਹੀ ਹੈ ਇਹਰ ਅਸੀਂ ਪੰਜ ਤੋਂ ਵੱਧ ਜਿਹੜੇ ਹਨ بڑے ਪ੍ਰੋਗਰਾਮ ਕੀਤੇ ਸੀ ਆਨਰੇਬਲ ਗਵਰਨਰ ਸਾਹਿਬ ਦੀ ਵਿਜ਼ਿਟ ਵੀ ਸੀ ਉਸ ਵੇਲੇ ਵੀ ਜਿਹੜੇ ਸਾਥੀ ਸੀਗੇ ਉਹਨਾਂ ਨੇ ਬੜਾ ਚੰਗਾ ਕੰਮ ਵੀ ਕੀਤਾ ਸੀ ਉਹਨਾਂ ਦੀ ਹੌਸਲਾ ਅਫਜ਼ਾਈ ਵੀ ਕੀਤੀ ਗਈ ਸੀ ਤਾਂ ਇਹ ਉਹ ਲੋਕ ਹੈਗੇ ਜੋ ਕਿ ਆਪਣੇ ਲੈਵਲ ਤੇ ਵੀ ਲੋਕਾਂ ਨੂੰ ਅਵੇਅਰ ਕਰ ਰਹੇ ਹਨ ਤੇ ਪੁਲਿਸ ਦੇ ਨਾਲ ਰਲ ਕੇ ਜਿੱਥੇ ਵੀ ਇਨਫੋਰਮੇਸ਼ਨ ਸਾਨੂੰ ਆਉਂਦੀ ਹੈ ਕਿ ਕੋਈ ਵਿਕਟਿਮ ਹੈਗਾ ਨਸ਼ੇ ਦਾ ਤਾਂ ਉਹਨੂੰ ਰੀਹੈਬਿਲੀਟੇਟ ਕਰਨ ਦੇ ਲਈ ਤੇ ਉਹਦੀ ਉਹਦੀ ਅੱਗੇ ਦੀ ਜ਼ਿੰਦਗੀ ਜਿਹੜੀ ਹੈ ਉਹ ਸਵਾਰਨ ਦੇ ਲਈ ਉਹਨੂੰ ਮੋਟੀਵੇਟ ਕਰਨਾ ਪੀਅਰ ਗਰੁੱਪ ਟਾਕ ਕਰਨਾ ਉਹਦੀ ਜਿਹੜੀ ਹੈ ਕਾਉਂਸਲਿੰਗ ਕਰਨਾ ਇਹ ਸਾਰਾ ਕੰਮ ਕਰ ਰਹੇ ਹੈ ਪੁਲਿਸ ਨਾਲ ਨਾਲ ਕੇ ਅਸੀਂ ਅੱਜ ਇਹਨਾਂ ਦੀ ਵੀ ਮੀਟਿੰਗ ਬੁਲਾਈ ਹੈ ਔਰ ਅਸੀਂ ਇਸ ਚੀਜ਼ ਨੂੰ ਜਿਹੜਾ ਸਾਡਾ ਮਿਸ਼ਨ ਨਿਸ਼ਚੈ ਚੱਲ ਰਿਹਾ ਸੀ ਉਹਨੂੰ ਇੱਕ ਨਵੇਂ ਸਿਰੇ ਤੋਂ ਹੁਣ ਚਲਾਵਾਂਗੇ ਇਹਦੇ ਵਿੱਚ ਇੱਕ ਇੱਕ ਹੋਰ ਨਵੀਂ ਗੱਲ ਅਸੀਂ ਐਡ ਕਰਨਾ ਚਾਹੁੰਦੇ ਹਾਂ ਕਿ ਹੁਣ ਤੱਕ ਅਸੀਂ ਐਜ਼ ਐਨ ਆਰਗੇਨਾਈਜੇਸ਼ਨ ਔਰ ਜਿਹੜਾ ਹੈ ਐਨ ਜੀਓਜ਼ ਇਹਨਾਂ ਨੂੰ ਲੈ ਕੇ ਚੱਲ ਰਹੇ ਸੀ ਹੁਣ ਅਸੀਂ ਪਿੰਡਾਂ ਦੇ ਜਿਹੜੀ ਸਾਡੀ ਪੰਚਾਇਤ ਹੈ ਉਹਨਾਂ ਦੀ ਵੀ ਕਲਸਟਰਸ ਬਣਾ ਕੇ ਉੱਥੇ ਇੱਕ ਸਾਨੂੰ ਸਜੈਸ਼ਨ ਇਹਨਾਂ ਦੇ ਵੱਲੋਂ ਹੀ ਮਿਲਿਆ ਸੀ ਕਿ ਅਸੀਂ ਜ਼ਿੰਮੇਵਾਰ ਹਮਨਾ ਇੰਸਟੇਲ ਕਰੀਏ ਕਿਉਂਕਿ ਕਈ ਵਾਰੀ ਲੋਕੀ ਡਾਇਰੈਕਟਲੀ ਪੁਲਿਸ ਨੂੰ ਅਪਰੋਚ ਨਹੀਂ ਕਰਦੇ ਉਹ ਆਪਣੇ ਨੇਬਰਸ ਨੂੰ ਦੱਸਦੇ ਆ ਜਾਂ ਪਿੰਡੇ ਦੇ ਕਿਸੇ ਮਤਵਰਨ ਨੂੰ ਦੱਸਦੇ ਆ ਅਸੀਂ ਉਹਨਾਂ ਦੇ ਨਾਲ ਮੀਟਿੰਗ ਕਰਕੇ ਉਹਨਾਂ ਨੂੰ ਵੀ ਇਸ ਚੈਨਲ ਦਾ ਪਾਰਟ ਬਣਾਵਾਂਗੇ ਤੇ ਇੱਕ ਜ਼ਿੰਮੇਵਾਰ ਪੰਚਾਇਤ ਦੇ ਮੁਹਿੰਮ ਜਿਹੜੀ ਹੈ ਉਹਨੂੰ ਸ਼ੁਰੂ ਕਰਾਂਗੇ ਜਿੱਥੇ ਲੋਕੀ ਮਿਲ ਕੇ ਜੋ ਹੈ ਜੋ ਵੀ ਐਡਿਕਟ ਹੈ ਜਾਂ ਜੋ ਨਸ਼ੇ ਦਾ ਆਦੀ ਹੈ ਉਹਨਾਂ ਦੀ ਉੱਥੇ ਹੀ ਪਿੰਡੇ ਦੇ ਵਿੱਚ ਜਾ ਕੇ ਨਾ ਸਿਰਫ ਕਾਉਂਸਲਿੰਗ ਵੀ ਕਰਾਂਗੇ ਤੇ ਉਹਦੇ ਲਈ ਜਿਹੜੇ ਵੀ ਮੈਡੀਕਲ ਜਾਂ ਜੋ ਕੋਈ ਲੀਗਲ ਜਾਂ ਕੋਈ ਕਾਉਂਸਲਿੰਗ ਦਾ ਪ੍ਰੋਸੈਸ ਹੈ ਉਹ ਸ਼ੁਰੂ ਕਰਕੇ ਉਹਨੂੰ ਦੁਬਾਰਾ ਸਹੀ ਰਾਹ ਤੇ ਲਾਣ ਦੀ ਕੋਸ਼ਿਸ਼ ਕਰਾਂਗੇ ਸੋ ਇਹ ਸਾਰੇ ਉਪਰਾਲੇ ਜੋ ਹੈ ਸਾਨੂੰ ਪੂਰੀ ਉਮੀਦ ਹੈ ਕਿ ਅੱਗੇ ਜਿਹੜਾ ਹੈ ਜੋ ਸਾਡਾ ਮੇਨ ਮੰਤਵ ਹੈ ਕਿ ਅਸੀਂ ਨਸ਼ੇ ਨੂੰ ਜੜੋਂ ਖਤਮ ਕਰੀਏ ਜਾਂ ਇਹਦੀ ਜਿਹੜੀ ਡੋਰ ਸਟੈਪ ਡਿਲੀਵਰੀ ਜਾਂ ਵਿਕਰੀ ਹੋ ਰਹੀ ਹੈ ਇਸ ਮੈਨਸ ਨੂੰ ਖਤਮ ਕਰਨ ਦੇ ਲਈ ਸਾਡੀ ਬਹੁਤ ਜ਼ਿਆਦਾ ਸਹਾਇਤਾ ਕਰੀਏ ਸਰ ਜਿਹੜੀ ਹੈਲਪਲਾਈਨ ਤੁਸੀਂ ਜਾਰੀ ਕੀਤੀ ਉਹ ਸਰ ਦਾਬੂ ਕਰੀਏ ਮੈਂ ਹੈਲਪਲਾਈਨ ਨੰਬਰ ਵੀ ਤੁਹਾਨੂੰ ਦੱਸਣਾ ਚਾਹੁੰਦਾ ਕਿ ਇੱਕ सैवन एट वन फोर फाइव फोर फाइव नाइन फाइव जीरो सो सैवन एट वन फोर फाइव फोर फाइव नाइन फाइव जीरो इस तो अलावा एक और नंबर है जेकर ये नंबर बिजी होंगे है सो तो एक और नंबर हैगा नाइन सैवन एट डबल जीरो जीरो टू सिक्स जीरो वन नाइन सैवन एट डबल जीरो जीरो टू सिक्स जीरो वन ਔਰ ਤੀਜਾ ਜਿਹੜਾ ਨੰਬਰ ਤੁਹਾਨੂੰ ਸਾਰਿਆਂ ਨੂੰ ਆਲਰੇਡੀ ਪਤਾ ਹੈ 112 ਜੋ ਤੁਸੀਂ ਇਹ ਤਿੰਨੋਂ ਨੰਬਰ ਤੇ ਕਦੇ ਵੀ ਕਾਲ ਕਰ ਸਕਦੇ ਹੋ ਤੁਹਾਨੂੰ ਆਪਣੀ ਆਈਡੈਂਟੀਟੀ ਦੱਸਣ ਦੀ ਕੋਈ ਲੋੜ ਨਹੀਂ ਹੈ ਤੁਸੀਂ ਸਿਰਫ ਏਰੀਆ ਆਪਣਾ ਦੱਸ ਸਕਦੇ ਹੋ ਜਿੱਥੋਂ ਜਿੱਥੇ ਦੀ ਤੁਸੀਂ ਇਨਫੋਰਮੇਸ਼ਨ ਦੇਣਾ ਚਾਹੁੰਦੇ ਹੋ ਤੇ ਜਿਹੜਾ ਕੋਈ ਬੰਦਾ ਆ ਜਾਂ ਕੋਈ ਗੱਡੀ ਆ ਕੋਈ ਉਹ ਸਸਪੀਸ਼ੀਅਸ ਹੈਗਾ ਕਈ ਵਾਰ ਬਾਰਡਰ ਦੇ ਏਰੀਆ ਦੀ ਵੀ ਹੁੰਦੀ ਹੈ ਕਈ ਵਾਰ ਸ਼ਹਿਰ ਦੀ ਵੀ ਹੁੰਦੀ ਹੈ ਤਾਂ ਉਹ ਇਨਫੋਰਮੇਸ਼ਨ ਬਿਨਾ ਕਿਸੇ ਹੈਜ਼ਿਟੇਸ਼ਨ ਤੇ ਸ਼ੇਅਰ ਕਰ ਸਕਦੇ ਹੋ ਇਹ ਸਾਡੀ ਜ਼ਿੰਮੇਵਾਰੀ ਹੈ ਤੁਹਾਡੀ ਇਨਫੋਰਮੇਸ਼ਨ ਨੂੰ ਵੀ ਕੂਫੀਆ ਰੱਖਿਆ ਜਾਏਗਾ ਔਰ ਉਹਦੇ ਤੇ 24 ਘੰਟੇ ਦੇ ਅੰਦਰ ਅੰ ਸੋ ਇਹ ਐਂਟੀ ਡਰੱਗ ਸਕਵਾਡ ਜਿਹੜੀ ਹੈ ਉਹ ਸਾਡੀ ਸਕਸੈਸਫੁਲ ਹੋਗੀ ਸਾਨੂੰ ਪੂਰੀ ਉਮੀਦ ਹੈ ਇਹਦੇ ਨਾਲ ਨਾਲ ਸਾਡੇ ਕਾਸੋ ਆਪਰੇਸ਼ਨ ਜੋ ਅਸੀਂ ਚਲਾ ਰਹੇ ਸੀ ਉਹ ਹੁਣ ਵੀ ਲਗਾਤਾਰ ਚੱਲ ਰਹੇ